ਲੈ ਮਿੱਤਰੋ, ਝਾੜ ਭਾਵੇਂ ਘੱਟ ਹੀ ਐ ਐਤਕੀ ਦਸ ਦਸ ਮਣ, ਲੋਕ ਗੱਪ ਚਾਹੇ ਜਿੰਨੇ ਮਰਜ਼ੀ ਮਾਰੀ ਚੱਲਣ, ਪਰ ਆਹ ਜਿਹੜਾ ਸਵਾਦ ਆ ਮੰਡੀ ਦੇ ਵਿੱਚ ਬਹਿ ਕੇ ਉਹ ਅੱਡ ਹੀ ਆ। ਅੱਜ ਕੱਟਾ ਕੱਟੀ ਸਾਰਾ ਕੱਢ ਦਾਂਗੇ, ਸ਼ਾਮ ਨੂੰ ਫੁੱਲ ਵੀਡੀਓ ਪਾਉਂਗਾ ਵੀ ਕਿੰਨਾ ਪਿਆ ਕਿੰਨਾ ਨਹੀਂ ਪਿਆ। ਪਰ ਐਤਕੀ ਹਾਈਬ੍ਰਿਡ ਝੋਨੇ ਨੇ ਮਾਰ ਜ਼ਰੂਰ ਮਾਰੀ ਹੈ। ਹਾਈਬ੍ਰਿਡ ਝੋਨੇ ਦਾ ਰਿਕਾਰਡ ਕਾਇਮ ਰਿਹਾ, ਚਾਹੇ ਪਝੱਤਰ ਜ਼ੀਰੋ ਇੱਕ ਹੈ ਚਾਹੇ ਅਠਾਈ ਪੀ ਸਤਾਹਠ ਹੈ, ਸਾਰਾ ਝੋਨਾ ਪਝੱਤਰ ਮਣ ਦਾ ਔਸਤ ਪਿਆ ਹੀ ਪਿਆ। ਤੇ ਦੋ ਸੌ ਬਾਰਾਂ ਦਾ ਜਿਹੜਾ ਮੋਟਾ ਮੋਟਾ ਜਿਹਾ ਅੰਕੜਾ ਉਹ ਸੱਤਰ ਦੇ ਘਰਾਂ ਦੇ ਵਿੱਚ ਪਿਆ ਜੀ, ਠੀਕ ਹੈ। ਬਾਸਮਤੀ ਨੇ ਜਮਾਂ ਹੀ ਖੂੰਜੇ ਲਾਤੇ ਭਾਈ। ਬਾਸਮਤੀ ਵਾਲੇ ਖੇਤਾਂ ਦੇ ਵਿੱਚ ਵੀਹ ਵੀਹ ਹਜ਼ਾਰ ਰੁਪਈਆ ਪਰਮਲ ਵਾਲੇ ਖੇਤਾਂ ਨਾਲੋਂ ਘਾਟਾ ਪਿਆ, ਰੇਟ ਵੀ ਘੱਟ ਲੱਗਦਾ ਤੇ ਨਿਕਲਦੀ ਵੀ ਬਸ ਪੰਤਾਲੀ ਤੋਂ ਪੰਜਾਹ ਮਣ ਦੇ ਵਿੱਚ ਵਿੱਚ ਰਹੀ ਆ। ਗੱਪ ਚਾਹੇ ਲੋਕ ਜਿੰਨਾ ਮਰਜ਼ੀ ਮਾਰੀ ਜਾਣ ਵੀ ਸਾਡੀ ਸੱਠ ਮਣ ਨਿਕਲ ਗਈ, ਐਂ ਹੋ ਗਿਆ, ਉਹ ਹੋ ਗਿਆ। ਜੀਰੀ ਵੀ ਚਾਹੇ ਜਿਹੜੀ ਮਰਜ਼ੀ ਕਿਸਮ ਆ, ਖੱਬੀ ਖਾਣਾ, ਚਾਹੇ ਪੰਜਾਬ ਨੰਬਰ ਵਨ ਹੀ ਕਿਉਂ ਨਾ ਹੋਵੇ, ਨੱਬੇ ਪਚਾਨਵੇਂ ਮਣ ਵਾਲੇ ਸਾਰੇ ਝੂਠੇ ਨੇ ਬਾਈ, ਸਿੱਧੀ ਜੀ ਗੱਲ ਆ। ਹਾਂ, ਜਿਨ੍ਹਾਂ ਕੋਲੇ ਨਹਿਰ ਵਾਲੀ ਜ਼ਮੀਨ ਆ ਜਾਂ ਥਾਂ ਹੀ ਜ਼ਿਆਦੀ ਹੈ, ਉਹ ਭਾਈ ਪਚਾਨਵੇਂ ਵੀ ਨਿਕਲ ਸਕਦੀ ਹੈ, ਸੌ ਵੀ ਨਿਕਲ ਸਕਦੀ ਹੈ। ਬਾਕੀ ਤੁਹਾਡੇ ਵਿਚਾਰ ਜ਼ਰੂਰ ਦੱਸਿਓ ਵੀ ਕੀ ਹੈ। ਮੈਂ ਤਾਂ ਐਤਕੀ ਐਂ ਕਹਿੰਦਾ ਵੀ ਜਿਹਦੇ ਪਝੱਤਰ ਮਣ ਵੀ ਸੱਤਰ ਮਣ ਵੀ ਨਿਕਲ ਗਿਆ ਤੇ ਉਹ ਚੱਜ ਦੇ ਕੰਮ ਲੱਗ ਜੇ ਬਸ, ਤੇ ਰੱਬ ਦਾ ਨਾਂ ਐਦੂ ਉੱਤੇ।